ਤੇ ਇਹ ਹੈਗਾ ਸੀ ਸੱਤ ਸੌ ਗ੍ਰਾਮ ਦਾ ਫੁੱਲ। ਬੱਚੇ ਨਾ ਕੱਦੂ ਤੋਰੀਆਂ ਖਾ ਕੇ ਅੱਕ ਜਾਂਦੇ ਨੇ। ਤੇ ਇੱਧਰ ਆਪਾਂ ਰੱਖਿਆ ਪਾਣੀ ਗਰਮ, ਤੇ ਇਹਨੂੰ ਆਪਾਂ ਥੋੜ੍ਹੀ ਦੇਰ ਲਈ ਇਹਦੇ ਪਾਣੀ ਦੇ ਵਿੱਚ ਪਾਵਾਂਗੇ, ਬਸ ਐਵੇਂ ਦੋ ਚਾਰ ਮਿੰਟਾਂ ਲਈ ਪਾ ਕੇ। ਪਾਣੀ ਗਰਮ ਹੋ ਗਿਆ ਤੇ ਆਹ ਕੱਟ ਲਏ ਆਪਾਂ ਆਲੂ ਤੇ ਆਹ ਆਪਾਂ ਲਿਆ ਏ ਤੜਕਾ। ਅਸੀਂ ਤਾਂ ਪਿਆਜ਼ ਵੀ ਪਾਉਂਦੇ ਹਾਂ, ਕਈ ਲੋਕ ਜਿਸ ਤਰ੍ਹਾਂ ਗੋਭੀ ਵਿੱਚ ਪਿਆਜ਼ ਨਹੀਂ ਪਾਉਂਦੇ ਨਾ, ਬਿਨਾਂ ਪਿਆਜ਼ ਤੋਂ ਵੀ ਬਣਾ ਲਈਦੀ, ਪਰ ਕਈ ਵਾਰੀ ਜ਼ਿਆਦਾਤਰ ਅਸੀਂ ਪਿਆਜ਼ ਪਾ ਕੇ ਹੀ ਬਣਾ ਲੈਂਦੇ ਹਾਂ। ਤੇ ਆਹ ਆਪਾਂ ਲਏ ਨੇ ਆਲੂ ਤੇ ਇਹ ਗੋਭੀ ਨੂੰ ਥੋੜ੍ਹਾ ਜਿਹਾ ਬੋਇਲ ਕਰ ਲਾਂਗੇ, ਜੇ ਮਤਲਬ ਕਰ ਲਈਏ ਤਾਂ ਥੋੜ੍ਹਾ ਜਿਹਾ ਵਧੀਆ ਰਹਿੰਦੀ ਹੈ। ਤੇ ਤੜਕਾ ਆਪਾਂ ਤਿਆਰ ਕੀਤਾ ਆ ਤੇ ਆਪਾਂ ਲਾਉਂਦੇ ਹਾਂ ਤੜਕਾ, ਕਰਦੇ ਹਾਂ ਤੜਕੇ ਦੀ ਤਿਆਰੀ। ਆਹ ਆਪਾਂ ਲਸਣ ਅਦਰਕ ਪਾਤਾ ਵਿੱਚ ਤੇ ਇਹ ਆਪਣਾ ਭੁੱਜ ਗਿਆ ਵਾ। ਤੇ ਹੁਣ ਆਪਾਂ ਪਾ ਦਾਂਗੇ ਪਿਆਜ਼। ਤੇ ਜਦੋਂ ਆਪਣੇ ਪਿਆਜ਼ ਭੁੱਜ ਗਏ ਤੇ ਫਿਰ ਆਪਾਂ ਪਾਵਾਂਗੇ ਟਮਾਟਰ। ਤੇ ਟਮਾਟਰ ਤੋਂ ਬਾਅਦ ਆਪਾਂ ਪਾ ਦਾਂਗੇ ਸਬਜ਼ੀ। ਆਹ ਸਬਜ਼ੀ ਆਪਾਂ ਦੇਖੋ ਕਰਕੇ ਉਬਾਲ ਕੇ ਮਾੜਾ ਜਿਹਾ ਉਹਨੂੰ ਰੱਖ ਲਿਆ ਵਾ। ਤੇ ਹੁਣ ਆਪਾਂ ਤੇ ਇੱਧਰ ਆਪਾਂ ਆਲੂ ਵੀ ਕੱਟ ਕੇ ਰੱਖ ਲਏ ਨੇ ਤੇ ਹੁਣ ਆਪਾਂ ਤੜਕਾ ਭੁੰਨਦੇ ਹਾਂ। ਨਮਕ ਪਾਉਂਦੇ ਹਾਂ ਆਪਾਂ, ਲੂਣ ਪਾ ਤਾ ਆਪਣੀ ਸਬਜ਼ੀ ਦੇ ਹਿਸਾਬ ਨਾਲ। ਤੇ ਹਰੀ ਮਿਰਚ ਨਹੀਂ ਆਪਾਂ ਪਾਈ, ਥੋੜ੍ਹੀ ਜਿਹੀ ਆਪਾਂ ਮਿਰਚ ਪਾਵਾਂਗੇ ਬਿਲਕੁਲ। ਤੇ ਹਲਦੀ ਹੋ ਗਈ, ਹਲਦੀ ਵੀ ਆਪਾਂ ਇਹਦੇ 'ਚ ਥੋੜ੍ਹੀ ਜਿਹੀ ਘੱਟ ਪਾਵਾਂਗੇ। ਨਾਲ ਹੀ ਆਪਾਂ ਦੂਸਰੇ ਮਸਾਲੇ ਪਾ ਦਿਆਂਗੇ। ਤੇ ਆਹ ਪਾਤੀਆਂ ਆਪਾਂ ਥੋੜ੍ਹੀਆਂ ਜਿਹੀਆਂ ਕਸ਼ਮੀਰੀ ਮਿਰਚ। ਤੇ ਥੋੜ੍ਹਾ ਜਿਹਾ ਆਪਾਂ ਪਾਵਾਂਗੇ ਆਮਚੂਰ, ਇਹਦੇ ਨਾਲ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਤੇ ਆਹ ਹੈਗਾ ਆਪਣੇ ਕੋਲ ਘਰ ਦਾ ਧਨੀਆ ਪਾਊਡਰ, ਆਪਾਂ ਇਹ ਪਾਵਾਂਗੇ। ਸਬਜ਼ੀ ਆਪਣੀ ਬਹੁਤ ਸੋਹਣੀ ਖੁਸ਼ਬੂ ਆ ਰਹੀ ਆ ਤੇ ਬਹੁਤ ਹੀ ਸੋਹਣੀ ਸਬਜ਼ੀ ਬਣੀ ਆ, ਕਿਉਂਕਿ ਹੁਣ ਬੱਚੇ ਨਾ ਕੱਦੂ ਤੋਰੀਆਂ ਇੱਦਾਂ ਕਹਿ ਦਿੰਦੇ ਕੋਈ ਹੋਰ ਸਬਜ਼ੀ ਬਣਾਓ, ਕੋਈ ਹੋਰ ਸਬਜ਼ੀ ਬਣਾਓ। ਫਿਰ ਇਸ ਵਾਰੀ ਮੈਂ ਮਟਰ ਤੇ ਗੋਭੀ ਤੇ ਗਾਜਰਾਂ ਲੈ ਕੇ ਆਈ ਹਾਂ। ਤੇ ਆਹ ਗੋਭੀ ਦੀ ਸਬਜ਼ੀ ਆਪਣੀ ਬਹੁਤ ਹੀ ਸੋਹਣੀ ਬਣੀ ਆ। ਤੁਸੀਂ ਦੇਖੋ ਕਿੰਨੀ ਸੋਹਣੀ ਗੋਭੀ ਦੀ ਸਬਜ਼ੀ ਬਣੀ ਆ। ਇਹਦੇ ਵਿੱਚ ਬੱਚੇ ਮਲਾਈ ਪਾ ਕੇ ਖਾ ਲੈਣ, ਮੱਖਣ ਪਾ ਕੇ ਖਾ ਲੈਣ, ਜਿੱਦਾਂ ਮਰਜ਼ੀ ਖਾ ਲੈਣ। ਸਬਜ਼ੀ ਦੀ ਬਹੁਤ ਸੋਹਣੀ ਖੁਸ਼ਬੂ ਆ ਰਹੀ ਆ। ਦਸ ਮਿੰਟ ਤੱਕ ਢੱਕਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਨੰਗੀ ਪਕਾਵਾਂਗੇ। ਤੇ ਦੇਖੋ ਆਪਣੀ ਸਬਜ਼ੀ ਦਾ ਕਿੰਨਾ ਸੋਹਣਾ ਕਲਰ ਆਇਆ ਹੈ। ਤੇ ਦਸ ਮਿੰਟ ਲਈ ਆਪਾਂ ਇਹਨੂੰ ਸਿਰਫ ਢੱਕ ਦਿਆਂਗੇ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਨੰਗੀ ਨੂੰ ਬਣਾਵਾਂਗੇ।